ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ। ਮੈਂ ਗਗਨਦੀਪ ਸਿੰਘ, ਮਾਲਵਾ ਸੋਲਰ ਬਠਿੰਡਾ ਵੱਲੋਂ। ਅੱਜ ਮੈਂ ਪਿੰਡ ਆਇਆ ਸੀ ਘਸੀਟਪੁਰਾ ਜੀ, ਜ਼ਿਲ੍ਹਾ ਤਰਨਤਾਰਨ। ਇੱਥੇ ਮੈਂ ਅੱਜ 7.5 HP ਦਾ ਪੰਪ ਇੰਸਟਾਲ ਕੀਤਾ ਹੋਇਆ ਜੀ, ਦੇਖ ਸਕਦੇ ਹੋ। ਇਹਦੇ ਵਿੱਚ ਆਪਾਂ ਹੌਟ ਡਿਪ ਸਾਰਾ ਸਟਰਕਚਰ ਵਰਤੇ ਹੋਇਆ। ਤਿੰਨ ਸਟਰਕਚਰ ਆ ਜੀ, ਇੱਕ 6 ਦਾ ਸਟਰਕਚਰ ਆ, ਆ ਵੀ 8 ਦਾ ਜੀ, ਉਹ ਸਟਰਕਚਰ ਵੀ 8 ਦਾ। 22 ਪਲੇਟਾਂ ਵਰਤੀਆਂ ਹੋਈਆਂ ਜੀ, 22 ਫੇਸ਼ੀਅਲ ਹਾਫ ਕੱਟ ਸੈੱਲ ਪਲੇਟ ਵਰਤੀ ਹੋਈ ਆ ਜੀ 590 ਵਾਟ ਦੀ। ਇਹਦੇ ਵਿੱਚ ਆਪਾਂ ਡਰਾਈਵ ਕ੍ਰਾਫਟਨ ਦੀ ਵਰਤੀ ਹੋਈ ਹੈ ਜੀ। ਮੋਟਰ ਵੀ ਆਪਣੇ ਕੋਲੇ ਕ੍ਰਾਫਟਨ ਦੀ ਹੈ ਜੀ। ਜੇ ਮੋਟਰ ਦੀ ਡੂੰਘਾਈ ਦੀ ਗੱਲ ਕਰੀਏ ਤਾਂ ਮੋਟਰ 130 ਫੁੱਟ ਤੇ ਚੱਲ ਰਹੀ ਹੈ। ਤੋ ਅੱਜ ਤੁਹਾਨੂੰ ਹੁਣ ਪਾਣੀ ਦਾ ਫਲੋ ਚੈੱਕ ਕਰਾਉਣੇ ਆ ਵੀ ਪਾਣੀ ਦਾ ਫਲੋ ਕਿਵੇਂ ਆ ਜੀ। ਬਣੇ ਰਹੋ, ਦੇਖ ਸਕਦੇ ਹੋ ਫੁੱਲ 3 ਇੰਚ ਫੁੱਲ ਪ੍ਰੈਸ਼ਰ ਦਾ ਪਾਣੀ ਜੀ। ਡਾਂਗ ਵਾਂਗੂ ਮੋਟਰ ਨੇ ਪਾਣੀ ਠੱਲਤਾ ਜੀ ਇੱਕ ਵਾਰੀ ਤਾਂ। 130 ਫੁੱਟ ਦਾ ਵਾਟਰ ਲੈਵਲ ਹੈ ਜੀ ਇਹਨਾਂ ਦਾ। ਬਾਕੀ ਕਿਸੇ ਵੀਰ ਭਰਾ ਨੇ ਆਪਣੇ ਤੋਂ ਮੋਟਰ ਲਵਾਉਣੀ ਹੋਈ, ਆਪਣੇ ਦਿੱਤੇ ਨੰਬਰਾਂ ਤੇ ਕਾਲ ਕਰੋ ਜੀ ਅਤੇ ਵੱਧ ਤੋਂ ਵੱਧ ਮੋਟਰਾਂ ਬੁੱਕ ਕਰੋ। ਧੰਨਵਾਦ ਜੀ।